ਕਸੇ ਪਾਇਲ ਉੱਤੇ ਗੱਡੀ ਲੈ ਕੇ ਆਇਆ ਮੇਰਾ ਦਾ ਸੁਣੀ ਇੱਥੇ ਇੱਥੇ ਇੱਕ ਮਿੰਟ ਪੁਆਇੰਟ ਆ ਗਿਆ ਸਾਹਮਣੇ ਵਾਈਡਿੰਗ ਕਰਦਾ ਹੋਇਆ ਦੱਸ ਰਿਹਾ ਮੋੜ ਤੇ ਮਾਰ ਕੇ ਜਾਂਦਾ ਗੱਲ ਇਹ ਸਮਝ ਰਹੇ ਹੋ ਮੋੜ ਤੇ ਮਾਰ ਕੇ ਜਾਂਦਾ ਗੱਲ ਇਹ ਮੈਨੂੰ ਨਹੀਂ ਜਾਨ ਗਿਆ ਮੈਂ ਕਿਹਾ ਮੈਂ ਮੈਡਮ ਐਸਐਸ ਵੀ ਨੂੰ ਬਹਿਤੀ ਵਾਰੀ ਟੀਮ ਕੋਈ ਕੋ ਦਾ ਰੁਕਦਾ ਪਾਇਆ ਨਹੀਂ ਮੇਰੇ ਸੀਤਾ ਲੰਗਾ ਅਪਰੀਸ਼ੀਏਸ਼ਨ ਦਿੱਤਾ ਜਾ ਰਿਹਾ ਕਿਉਂਕਿ ਇਹ ਅਪਰੀਸ਼ੀਏਸ਼ਨ ਬੰਦਾ ਵੀ ਹੈ ਕਿਉਂਕਿ ਜਿੱਥੇ ਕੱਲੇ ਲੋਕਾਂ ਦੇ ਮਨਾਂ ਦੇ ਵਿੱਚ ਇੱਕ دہشت ਦਾ ਮਾਹੌਲ ਸੀ ਔਰ ਉਸ دہشت ਦੇ ਮਾਹੌਲ ਨੂੰ ਖਤਮ ਕਰਨ ਲਈ ਪੁਲਿਸ ਦੀ ਜਿਹੜੀ ਕਾਰਗੁਜ਼ਾਰੀ ਜੇ ਕਹਿ ਲਈਏ ਤੇ ਉੱਚੀ ਘੰਟਿਆਂ ਦੇ ਵਿੱਚ ਜਿੱਥੇ ਉਹ ਮੁਜਰਮ ਨੂੰ ਗ੍ਰਿਫਤਾਰ ਕਰਨਾ ਦੇ ਵਿੱਚ ਫਾਇਰਿੰਗ ਕ੍ਰਾਸ ਫਾਇਰਿੰਗ ਦੇ ਵਿੱਚ ਚੱਲ ਗਿਆ ਅੱਜ ਪੈਕਟ ਦੇ ਚੱਲਿਆ ਗਿਆ ਯਾਨੀ ਮਾਰਕਸਤਾ ਨਹੀਂ ਹੱਲ ਕਰ ਲਿਆ ਅਸਲੀ ਜੀ ਗੇ ਕੱਪੜੇ ਉਤਾਰ ਲੈਣੇ 7 ਮਿੰਟ ਦਾ ਹੋ ਗਿਆ ਉਹ ਕਿੱਡੀ ਡੀਗਰੀ ਚੋੜੀ ਥੋੜੇ ਵੀ ਚਾਰ ਤੋਂ ਮਾਰਕਸ ਨਹੀਂ ਪਾਇਆ ਇਸਨੇ ਕੋਈ ਲੈਵਲ ਨਹੀਂ ਪਾ ਸਕਦਾ ਇਹ ਯੂ ਜਿਆਦਾ ਜ਼ੱਤ ਨਹੀਂ ਪੰਜਾਬ ਭੁਗਤ ਪਹਿਲਾ ਵੀ ਜੇ ਨਾ ਜਾਨ ਕਲੀਤੇ ਰੱਖ ਕੇ ਇਹ ਐਸੇ ਦੋਸ਼ੀ ਨੂੰ ਐਸੇ ਗੈਂਗਸਟਰ ਨੂੰ ਐਸੇ ਫਰੋਤੀ ਮੰਗਣ ਵਾਲੇ ਨੂੰ ਕਾਬੂ ਕਰ ਹੀ ਲਿਆ ਹੈ ਜਿਨੇ ਪਿਛਲੇ ਕਾਫੀ ਸਮੇਂ ਤੋਂ ਪੁਲਿਸ ਦੀ ਫੈਸ਼ਪ ਭਲਾਈ ਹੋਈ ਹੈ ਓਪਨਿੰਗ ਕਰ ਲੋ ਨਾ ਓਪਨਿੰਗ ਕਰ ਲਗਾ ਨਾ ਓਪਨਿੰਗ ਚਾੜ ਚੁੜ ਗਾਇਆ ਦੋ ਕਰ ਯਾਰ ਕਰ ਥੋੜਾ ਇਧਰ ਹੋ ਥੋੜਾ ਇਧਰ ਆਹ ਵਖਾਣੀ ਗੱਡੀ ਆ ਵੇ ਜਿਆਦਾ ਗੱਲ ਕਰਦੇ ਸੋਰੀ ਰਗਾ ਬਟਾਲਾ ਇਸ ਇਧਰ ਫਿਰ ਤੇ ਆਣੀ ਖੜੀਆਂ ਬਾਤਾਂ ਸਾਹਮਣੇ ਆ ਰਹੀਆਂ ਸਾਡੇ ਕੋਲ ਪਾਸਟੇ ਬਟਾਲਾ ਪੁਲ ਸੂਚਨ ਪ੍ਰਸ਼ਾਸਨ ਤੇ ਇਹ ਚਲਣ ਨਾਲ ਸਟੂਡੀਓ ਹੋਣਾ ਨਹੀਂ ਉਹ ਸੂਰੀ ਹੁੰਦੇ ਹੈ ਤੇ ਸਟੂਡੀਓ ਹੈ ਇਹਨਾਂ ਦਾ ਵਧਾਈ ਦੀ ਖੜੀ ਹੈ ਮਰਸੀ ਗੱਜੀ ਗੱਡੀ ਜਿਹੜੀ ਕਿ ਇੱਕ ਵਿਅਕਤੀ ਵੱਲੋਂ ਇਸ ਦਾ ਪਿੱਛਾ ਪਿੱਛਾ ਕੀਤਾ ਜਾਇਆ ਸੀ ਆਰ ਪੁਲਿਸ ਨੂੰ ਜੋ ਇਤਲਾਹ ਸੀ ਕਿ ਇਸ ਦੇ ਵਿੱਚ ਉਕਤ ਵਿਅਕਤੀ ਜੋ ਸਵਾਰ ਹੈ ਹੈ ਕ੍ਰਾਈਮ ਦੇ ਨਾਲ ਸੰਬੰਧਿਤ ਹੈ ਅਤੇ ਜੋ ਵਾਰਦਾਤਾ ਗੋਲੀਆਂ ਚਲਣ ਦੀਆਂ ਹੋਈਆਂ ਨੇ ਜਾਂ ਫਿਰ ਮੌਕੇ ਤੇ ਪੁਲਿਸ ਇਸ ਦਾ ਪਿੱਛਾ ਕਰਦੀ ਹੈ ਖੇਤਾਂ 'ਚ ਆ ਕੇ ਗੱਡੀ ਰੁਕ ਜਾਂਦੀ ਹੈ ਖੇਤਾਂ ਦੇ ਵਿੱਚ ਗੱਡੀ ਰੁਕਣ ਤੋਂ ਪਹਿਲਾਂ ਇਹ ਗੱਡੀ ਇਸ ਦਾ ਪਿੱਛਾ ਕਰਦੇ ਹੋਏ ਇਸ ਨੂੰ ਕਾਬੂ ਕੀਤਾ ਜਾਂਦਾ ਹੈ ਇਸ ਦੇ ਕੋਲੋਂ ਅਸਲਾ ਵੀ ਬਰਾਮਦ ਹੁੰਦਾ ਹੈ ਗੱਡੀ ਦੀਆਂ ਤਸਵੀਰਾਂ ਤੁਸੀਂ ਦਿਖਾ ਕੀ ਕਹਿਣਾ ਚਾਹੁੰਦੇ ਹੋ ਅੱਜ ਦੀ ਇਸ ਘਟਨਾ ਬਾਰੇ ਤੁਹਾਡਾ ਅ ਜੀ ਜੀ ਥੋੜਾ ਥਲੇ ਥੋੜਾ ਬਾਜੀ ਥਲੇ ਜੀ ਥੋੜਾ ਥਲੇ ਜੀ ਅਚਾਨਕ ਕੀਏ ਮਾਮਲਾ ਚਾਹੋ। ਉਹ ਦੇਖਿਓ ਜੀ ਇੱਕ ਜੋ ਕੱਲ ਜੁਵਲਰ ਦੇ ਉੱਤੇ ਗੋਲੀ ਚ ਜੁਵਲਰ ਦੀ ਦੁਕਾਨ ਦੇ ਉੱਤੇ ਗੋਲੀ ਚਲੀ ਸੀਗੀ ਸ਼ਹਿਰ ਗੁਬਿੰਦਪੁਰ ਪੁਲਿਸ ਸਟੇਸ਼ਨ ਦੇ ਲਿਮਿਟ ਦੇ ਵਿੱਚ। ਉਹਦੇ ਵਿੱਚ ਜੋ ਇਮੀਡੀਏਟਲੀ ਕੰਮ ਕਰਦੇ ਹੋਏ ਟੈਕਨੀਕਲ ਤੌਰ ਤੇ ਇਨਵੈਸਟੀਗੇਸ਼ਨ ਕਰਦੇ ਹੋਏ ਬਟਾਲਾ ਪੁਲਿਸ ਵੱਲੋਂ ਬੰਦੇ ਨੂੰ ਆਈਡੈਂਟੀਫਾਈ ਕੀਤਾ ਗਿਆ ਸੀਗਾ ਜੋ ਸ਼ਖਸ ਜਿਨ੍ਹਾਂ ਨੇ ਕਾਲ ਕੀਤੀ ਸੀ ਇਹਨਾਂ ਨੂੰ ਫਰੋਤੀ ਦੀ ਮੰਗ ਕੀਤੀ ਸੀ। ਉਹਦੇ ਉਹਨਾਂ ਦੀ ਆਈਡੈਂਟੀਫਿਕੇਸ਼ਨ ਜੋ ਹੈਗਾ ਇੱਕ ਮਲਕੀਤ ਨਾਮ ਦਾ ਵਿਅਕਤੀ ਹੈਗਾ ਉਹ ਜੋ ਇਥੇ ਬਟਾਲੇ ਦੇ ਰਹਿਣ ਵਾਲਾ ਸੀਗਾ। ਅੱਜ ਉਹ ਸਵੇਰੇ 6 ਵਜੇ ਤੋਂ ਸਾਡਾ ਟੀਮ ਜੋ ਇਹਦੇ ਪਿੱਛੇ ਲੱ ਲੇਕਿਨ ਇਹਨਾਂ ਦੀ ਜੋ ਹਾਈ ਐਂਡ ਗੱਡੀ ਜੋ ਮਰਸੀਡੀਸ ਹੋਣ ਕਾਰਨ ਜੋ ਹੈਗਾ ਇਹਨਾਂ ਨੇ ਆਲਮੋਸਟ ਬਹੁਤ ਹੀ ਸਪੀਡ ਦੇ ਵਿੱਚ ਆ 160 70 ਦੇ ਸਪੀਡ ਤੇ ਹੋ ਗਿਆ ਤਾਂ ਫਿਰ ਉਹ 2 ਘੰਟੇ ਦੀ ਸਾਡੀ ਆਲਮੋਸਟ ਹੌਟ ਚੇਸ ਚੱਲਦੀ ਰਹੀ ਲੇਕਿਨ ਫਾਈਨਲੀ ਇੱਥੇ ਆ ਕੇ ਜੋ ਪੈੜੀ ਚ ਆ ਕੇ ਜਦੋਂ ਡੈਡ ਐਂਡ ਆ ਗਿਆ ਉਹ ਅੱਗੇ ਜਾ ਨਹੀਂ ਪਾਇਆ ਤਾਂ ਫਿਰ ਇਹਨੇ ਪੁਲਿਸ ਤੇ ਉੱਥੇ ਫਾਇਰ ਕੀਤੀ ਕਿਉਂਕਿ ਫਾਈਨਲੀ ਲਾਸਟ ਰਿਜ਼ੋਰਟ ਦੇ ਤੌਰ ਤੇ ਫਿਰ ਪੁਲਿਸ ਵੱਲੋਂ ਵੀ ਇਹਦੇ ਵਿੱਚ ਗੋਲੀ ਚਲਾਈ ਗਈ ਤਾਂ ਫਿਰ ਗੱਡੀ ਦਾ ਇੱਥੇ ਨੁਕਸਾਨ ਹੋਈ ਹੈਗੀ ਇਹ ਤੋਂ ਬਾਅਦ ਵੀ ਇਹਨਾਂ ਨੇ ਫਿਰ 5 6 ਕਿੱਲੇ ਦੀ ਜੋ ਹੈਗਾ ਪੂਰਾ ਇਹਨੇ ਜ਼ਮੀਨ ਤੇ ਇਨੇ ਪੱਜ ਕੇ ਆਪਣੀ ਜਾਨ ਦਾ ਇਹ ਬਚਾਉਂਦਾ ਇਹ ਪੁਲਿਸ ਦੇ ਉੱਤੇ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤਾ ਕਿਉਂਕਿ ਮੀ ਪੈ ਗਏ ਸੀਗੇ ਤਾਂ ਫਿਰ ਜਾ ਕੇ ਅੱਗੇ ਇਨੇ ਡਿੱਗ ਪਿਆ ਤਾਂ ਫਿਰ ਇਥੇ ਅੱਗੇ ਇਨਾਂ ਨੇ ਗੋਲੀ ਵੀ ਚਲਾਈਤੀ ਪੁਲਿਸ ਦੇ ਉੱਤੇ ਉਹ ਕ੍ਰਾਸ ਫਾਇਰ ਦੇ ਵਿੱਚ ਪੁਲਿਸ ਵੱਲੋਂ ਜਦੋਂ ਗੋਲੀ ਚਲਾਈ ਗਈ ਤਾਂ ਫਿਰ ਇਹਨਾਂ ਦੇ ਲੱਤਾ ਚੀਟੂ ਹੈਗਾ ਉਹ ਗੋਲੀ ਲੱਗੀ ਹੋਈ ਹੈ ਜੀ ਮੈਮ ਇਹ ਪਹਿਲੇ ਵੀ ਕੇਸ ਹੈਗਾ ਪਹਿਲੇ ਵੀ ਇਹਦੇ ਕੋਲ ਹਾਂ ਜੀ ਇਹਦੇ ਤੇ 4 ਪਰਚੇ ਹੈਗੇ ਉਹਦੇ ਵਿੱਚ 3 ਪਰਚੇ ਜੋ ਹੈਗਾ ਉਹ ਐਕਸਟਰੈਕਸ਼ਨ ਦੀ ਹੈਗੀ ਪਿਛਲੇ ਸਾਲ ਇਹਨਾਂ ਨੂੰ ਫੜੇ ਗਏ ਸੀਗੇ ਔਰ ਇਹਨਾਂ ਨੂੰ ਜੇਲ ਵੀ ਭੇਜਿਆ ਗਿਆ ਸੀ ਉਸ ਤੋਂ ਬਾਅਦ ਇਹ ਸਾਇਲੈਂਟ ਸੀ ਹੁਣ ਅਕੇ ਇਨੇ ਕੱਲ ਇਹ ਜੋ ਹੈਗਾ ਇਹ ਪਾਰਟਿਕੂਲਰ ਵਾਰਦਾਤ ਜੋ ਇਹਨਾਂ ਨੇ ਕਰਵਾਈ ਹੈ ਉਹਦੇ ਕਰਕੇ ਇਹਨੂੰ ਅੱਜ ਅੱਜ ਜੋ ਹੈ ਇਹ ਫੜਿਆ ਗਿਆ ਕੋਈ ਇਹਦੇ ਲਿੰਕਸ ਲੱਗੇ ਹੈ ਗੈਂਗਸਟਰ ਨਾਲ ਕੋਈ ਉਹ ਸਾਰੀ ਚੀਜ਼ੇ ਹਲੇ ਵੀ ਜੋ ਹੈਗਾ ਉਹ ਇਨਵੈਸਟੀਗੇਸ਼ਨ ਦੇ ਮੈਟਰ ਹੋਣਗੇ ਜੋ ਟੈਕਨੀਕਲੀ ਆਪਾਂ ਨੂੰ ਦੇਖਣਾ ਪੈਣਾ ਜੇ ਜਦੋਂ ਹੋ ਜੂਗਾ ਤਾਂ ਫਿਰ ਆਪਕੋ ਅਸੀਂ ਬਤਾ ਦੇਵਾਂਗੇ ਸਰ ਇਹਦੇ ਕੋਈ ਕੀ ਕੀ ਰਿਕਵਰ ਹੋਇਆ ਅਸ ਆਫ ਨਾਓ ਜੋ ਹੈਗਾ ਇੱਕ ਗੱਡੀ ਹੈਗੀ ਔਰ ਇੱਕ ਜੋ ਇਹਨਾਂ ਨੇ ਪਿਸਟਲ ਜੋ ਯੂਜ਼ ਕੀਤਾ ਸੀਗਾ ਵਾਰਦਾਤ ਦੇ ਉੱਤੇ ਉਹ ਜੋ ਇਹ ਦੋਵੇਂ ਇਥੇ ਰਿਕਵਰ ਹੋਏ ਨੇ ਜੀ ਪਹਿਲੇ ਵੀ ਦੋ ਇਨਸੀਡੈਂਟ ਬਟਾਲਾ ਦੇ ਵਿੱਚ ਹੋਏ ਕੀ ਇਹ ਵੀ ਇੰਟਰਲਿੰਕਡ ਹੈਗੇ ਆ ਇਹਦੇ ਨਾਲ ਆ ਉਹ ਆਪਾਂ ਜਦੋਂ ਇਹਨਾਂ ਦਾ ਪੁੱਛਗਿਛ ਕਰਾਂਗੇ ਉਸ ਤੋਂ ਬਾਅਦ ਹੀ ਹੋਊਗਾ ਕਿਉਂਕਿ ਉਹ ਜ਼ਖਮੀ ਹੈਗਾ ਇਹਨੂੰ ਆਪਾਂ ਸਿਵਲ ਹਸਪੀਟਲ ਭੇਜੇ ਪਹਿਲੇ ਇਹਨਾਂ ਦੀ ਫਰਸਟ ایڈ ਹੋ ਜਾਊਗਾ ਉਸ ਤੋਂ ਬਾਅਦ ਫਿਰ ਜਦੋਂ ਸਾਨੂੰ ਰਿਮਾਈਂਡ ਮਿਲੂਗਾ ਉਦੋਂ ਤੇ ਪੁੱਛਗਿਛ ਦੇ ਵਿੱਚ ਆਪਾਂ ਨੂੰ ਚੈੱਕ ਕਰਨਾ ਪੈਣਾ ਵੈਦਰ ਇਹਨਾਂ ਦੇ ਦੂਜੇ ਵਾਰਦਾਤਾਂ ਤੇ ਨਾਲ ਇਹਨਾਂ ਦਾ ਲਿੰਕ ਹੈਗੀ ਆ ਜਾਂ ਕੀ ਜਾਂ ਇਹ ਇੰਡੀਪੈਂਡੈਂਟ ਵਾਰਦਾਤ ਸੀਗਾ ਉਹ ਸਾਨੂੰ ਚੱਕਰ ਕੇ ਉਸ ਤੋਂ ਬਾਅਦ ਹੀ ਪਤਾ ਚੱਲੂਗਾ ਚਲੋ ਵੀ ਲੱਗੀ ਇਹਨਾਂ ਦੇ ਪੈਰ 'ਚ ਗੋਲੀ ਲੱਗੀ ਹੈ ਪੈਰ 'ਚ ਗੋਲੀ ਲੱਗੀ ਹੈ ਉਹਦੇ ਕਰਕੇ ਹੀ ਫਿਰ ਇਹਨੂੰ ਆਪਾਂ ਇਮੀਡੀਏਟਲੀ ਰਸ਼ ਕਰਨਾ ਪਿਆ ਗਿਆ ਸੀਗਾ ਸਿਵਲ ਹਸਪੀਟਲ ਆਪਣੀ ਟੀਮ ਉੱਥੇ ਹੀ ਹੈਗੇ ਜਦੋਂ ਉਹਨਾਂ ਦਾ ਇਲਾਜ ਹੋ ਜਾਊਗਾ ਫਿਰ ਡਿਕਲੇਅਰ ਹੋ ਜਾਊਗਾ ਫਿਰ ਉਸ ਤੋਂ ਬਾਅਦ ਅਸੀਂ ਕਰਾਂਗੇ ਪੁਲਿਸ ਸਾਈਡ ਤੇ ਅ ਪੁਲਿਸ ਸਾਈਡ 'ਤੇ ਉਹਨਾਂ ਦੀ ਬਚਾਅ ਹੋ ਗਈ ਜੀ ਜੋ ਜੋ ਆਪਣਾ ਟੀਮ ਜੋ ਦਰਖਤ ਦੇ ਪਿੱਛੇ ਸੀਗੀ ਜੋ ਉਥੋਂ ਦੀ ਫਾਇਰ ਉਹਨਾਂ ਨੇ ਕਵਰ ਲੈ ਕੇ ਫਾਇਰ ਕਰ ਰਹੇ ਸੀਗੇ ਉਹਨਾਂ ਦੀ ਜੋ ਗੋਲੀ ਹੈਗੇ ਉਹਨਾਂ ਨੂੰ ਦਰਖਤ 'ਤੇ ਲੱਗੀ ਹੈਗੀ ਆ ਤਾਂ ਫਿਰ ਥੈਂਕਫੁਲੀ ਜੋ ਮੁਲਾਜ਼ਮ ਦਾ ਉਹ ਬਚਾ ਹੋ ਗਿਆ ਮੈਂ ਦੇਖਦਾ ਕਿ ਪੁਲਿਸ ਨੀ ਬਿਲਕੁਲ ਜੀ ਕਿਉਂਕਿ ਇੱਥੋਂ ਇੱਥੋਂ ਬਾਅਦ ਜੋ ਇਹਨਾਂ ਦੀ ਗੱਡੀ ਨਹੀਂ ਚੱਲੀ ਤਾਂ ਸਾਡੀ ਵੀ ਨਹੀਂ ਚੱਲੂਗੀ। ਤਾਂ ਫਿਰ ਇਹਨੇ ਇੱਥੇ ਇੱਕ ਵਾਰੀ ਗੋਲੀ ਚਲਾ ਕੇ ਫਿਰ ਅੱਗੇ ਭੱਜ ਗਿਆ ਜੀ ਉਹ ਪੈਦਲ ਚੱਲ ਗਿਆ অলਮੋਸਟ 1.5 ਕਿਲੋਮੀਟਰ ਦਾ ਰਸਤਾ ਬਣਦਾ ਹੈ ਕਿ 6 ਕਿਲੇ ਜੋ ਜ਼ਮੀਨ ਹੈਗੀ ਉਹਦੇ ਪਿੱਛੇ ਆਪਣਾ ਟੀਮ ਪੂਰੀ ਲੱਗੀ ਹੋਈ ਸੀਗੀ ਉਹਨੇ ਵੀ ਪਿੱਛਾ ਕਰਕੇ ਫਿਰ ਉਹਨਾਂ ਨੂੰ ਕਾਬੂ ਕੀਤਾ ਹੈ। ਧੰਨਵਾਦ।